ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਭ ਦਾ ਇੱਕ ਹੋਰ ਨਵੀਂ ਵੀਡੀਓ ਵਿੱਚ। ਸਿੱਧਾ ਪੁਆਇੰਟ ਤੇ ਆਉਨੇ ਆ। ਕੱਲ ਦੀ ਵੀਡੀਓ ਵਿੱਚ ਅਸੀਂ ਡਿਸਕਸ ਕੀਤਾ ਸੀਗਾ ਕਿ ਹਾਈਟ ਵਧਾਉਣ ਲਈ ਦੋ ਚੀਜ਼ਾਂ ਦੀ ਰਿਕੁਆਇਰਮੈਂਟ ਆ। ਕੱਲ ਅਸੀਂ ਪਹਿਲਾ ਆਸਪੈਕਟ ਡਿਸਕਸ ਕਰ ਲਿਆ ਕਿ ਕਿਵੇਂ ਗਰੋਥ ਹਾਰਮੋਨ ਦੀ ਬਾਡੀ ਵਿੱਚ ਪ੍ਰੋਡਕਸ਼ਨ ਮੈਕਸਿਮਾਈਜ਼ ਕੀਤੀ ਜਾਏ। ਅੱਜ ਅਸੀਂ ਪੁਆਇੰਟ ਡਿਸਕਸ ਕਰਨਾ ਆ ਕਿ ਗਰੋਥ ਹਾਰਮੋਨ ਆਪਟੀਮਮ ਬਣ ਰਿਹਾ ਆ, ਹੁਣ ਬਾਡੀ ਨੂੰ ਪ੍ਰੋਪਰ ਨਿਊਟ੍ਰੀਸ਼ਨ, ਪ੍ਰੋਪਰ ਡਾਈਟ ਕਿਹੜੀ ਚਾਹੀਦੀ ਆ, ਭਾਵ ਰਾਅ ਮਟੀਰੀਅਲਸ ਕਿਹੜੇ ਚਾਹੀਦੇ ਨੇ, ਕਿੰਨੀ ਮਾਤਰਾ 'ਚ ਔਰ ਕਿਸ ਸਮੇਂ ਸਮੇਂ ਤੇ ਚਾਹੀਦੇ ਨੇ, ਤਾਂ ਕਿ ਉਸ ਗਰੋਥ ਹਾਰਮੋਨ ਦੀ ਮੈਕਸਿਮਮ ਵਰਤੋਂ ਕੀਤੀ ਜਾ ਸਕੇ ਔਰ ਬੱਚੇ ਦੀ ਹਾਈਟ ਵੱਧ ਤੋਂ ਵੱਧ ਇਨਕਰੀਜ਼ ਹੋ ਸਕੇ। ਦੇਖੋ, ਪਹਿਲਾਂ ਰੂਟੀਨ ਗੱਲਾਂ ਕਰ ਲੈਂਦੇ ਆ ਜਿਹੜੀਆਂ ਕਿ ਲਗਭਗ ਅੱਜ ਕੱਲ ਦਾ ਮੈਂ ਸਮਝਦਾ ਹਾਂ ਕਿ 2025 ਚ ਰਹਿ ਰਿਹਾ ਦਰਸ਼ਕ ਆ ਜਿਹੜਾ, ਜਾਂ 2025 ਚ ਜਿਹੜੀਆਂ ਯੰਗ ਮਦਰਸ ਨੇ, ਜਿਨ੍ਹਾਂ ਦੇ ਬੱਚੇ ਗਰੋਇੰਗ ਏਜ ਚ ਆ, ਉਹ ਆਲਮੋਸਟ ਜਾਣਦੀਆਂ ਹੀ ਨੇ। ਰੂਟੀਨ ਜਾਣਕਾਰੀ ਦਾ ਤੁਹਾਨੂੰ ਪਤਾ ਹੀ ਆ, ਉਹ ਤੁਸੀਂ ਵਿਕੀਪੀਡੀਆ ਤੋਂ, ਗੂਗਲ ਤੋਂ ਔਰ ਹੋਰ ਵੀ ਕਈ ਪਲੇਟਫਾਰਮਸ ਨੇ, YouTube itself ਤੋਂ ਲੈ ਸਕਦੇ ਹੋ। ਮੋਟਾ-ਮੋਟਾ ਜਿਹਾ ਤੁਹਾਨੂੰ ਪਤਾ ਹੀ ਆ ਕਿ ਚੰਗਾ ਨਿਊਟ੍ਰੀਸ਼ਨ ਹਾਈਟ ਲਈ ਕੀ ਹੁੰਦਾ ਆ। ਸਭ ਤੋਂ ਪਹਿਲਾਂ ਹੀ ਦਿਮਾਗ 'ਚ ਲੋਕਾਂ ਦੇ ਇੱਕ ਗੱਲ ਆਉਂਦੀ ਹੈ ਜੀ, ਕੈਲਸ਼ੀਅਮ ਚਾਹੀਦਾ ਹੱਡੀਆਂ ਲਈ ਜੀ, ਬਿਲਕੁਲ ਚਾਹੀਦਾ। ਫਿਰ ਵਿਟਾਮਿਨ ਡੀ ਚਾਹੀਦਾ ਆ ਚੰਗੀਆਂ ਸਟਰੋਂਗ ਹੱਡੀਆਂ ਲਈ, ਦੰਦਾਂ ਲਈ। ਫਿਰ ਫਾਸਫੋਰਸ ਚਾਹੀਦੀ ਆ। ਫਿਰ ਲੋਕ ਲਗਭਗ ਸਾਰੇ ਹੀ ਜਾਣਦੇ ਆ ਕਿ ਪ੍ਰੋਟੀਨ ਚਾਹੀਦਾ ਖੂਬ ਸਾਰਾ, ਜਿਹੜਾ ਕਿ ਸਾਨੂੰ ਦੁੱਧ, ਦਾਲਾਂ, ਐਗਸ ਤੋਂ, ਪਨੀਰ ਵਗੈਰਾ ਤੋਂ ਮਿਲਦਾ ਆ। ਇੰਨਾ ਸਭ ਤੁਸੀਂ ਜਾਣਦੇ ਹੋ। ਮੈਂ ਥੋੜਾ ਜਿਹਾ ਇਹਨੂੰ ਡਿਟੇਲ 'ਚ ਦੱਸਣ ਦੀ ਕੋਸ਼ਿਸ਼ ਕਰਦਾ ਆ ਕਿ ਸਾਨੂੰ ਗੁੱਡ ਕੁਆਲਿਟੀ ਦਾ ਪ੍ਰੋਟੀਨ ਕਿਸ ਤਰ੍ਹਾਂ ਮਿਲ ਸਕਦਾ ਹੈ। ਦੇਖੋ, ਪ੍ਰੋਟੀਨ ਬਾਰੇ ਬੇਸਿਕ ਜਿਹਾ ਥੋੜੀ ਜਾਣਕਾਰੀ ਪਹਿਲਾਂ ਲੈ ਲਓ। ਪ੍ਰੋਟੀਨ ਸਾਡੀ ਬਾਡੀ ਦਾ ਬਿਲਡਿੰਗ ਬਲਾਕ ਆ, ਭਾਵ ਸਟਰਕਚਰਲ ਮਟੀਰੀਅਲ ਆ। ਜਿਸ ਤਰ੍ਹਾਂ ਇੱਕ ਮਕਾਨ ਦੇ ਵਿੱਚ ਇੱਟਾਂ, ਰੇਤ, ਬਜਰੀ ਲੱਗਦੀ ਆ, ਉਹਦੀ ਸਟਰਕਚਰ ਬਣਾਉਣ ਚ ਸਰੀਆ ਲੱਗਦਾ ਆ, ਇਸੇ ਤਰ੍ਹਾਂ ਹੀ ਪ੍ਰੋਟੀਨ ਸਾਡੀ ਬਾਡੀ ਦੀ ਸਟਰਕਚਰਲ ਥਿੰਗ ਆ, ਬਿਲਡਿੰਗ ਬਲਾਕ ਆ। ਸਾਡੀ ਬਾਡੀ ਇਟਸੈਲਫ ਇਹਦੇ ਲਈ ਬਣਨ ਲਈ ਚਾਹੀਦਾ ਆ। ਬਾਕੀ ਇਹਦੇ ਫੰਕਸ਼ਨਲ ਕੰਮ ਵੀ ਬਹੁਤ ਆ। ਜਿੰਨੇ ਵੀ ਸਾਡੀ ਬਾਡੀ ਦੇ ਵਿੱਚ ਐਂਜ਼ਾਈਮਸ ਹੁੰਦੇ ਨੇ, ਉਹ ਸਾਡੀ ਬਾਡੀ ਵਿੱਚ ਤੁਸੀਂ ਦੇਖੋ ਕਿ ਲੱਖਾਂ ਤਰ੍ਹਾਂ ਦੀਆਂ ਬਾਇਓਕੈਮੀਕਲ ਰਿਐਕਸ਼ਨਸ ਹਰ ਵਕਤ ਹੋ ਰਹੀਆਂ ਨੇ, ਜਿਸ ਨੂੰ ਅਸੀਂ ਸਮ ਟੋਟਲ ਦੇ ਵਿੱਚ ਬੋਲਦੇ ਹਾਂ ਮੈਟਾਬੋਲਿਜ਼ਮ। ਔਰ ਇਹਨਾਂ ਕਈ ਤਰ੍ਹਾਂ ਦੀਆਂ ਲੱਖਾਂ ਬਾਇਓਕੈਮੀਕਲ ਰਿਐਕਸ਼ਨਸ ਨੂੰ ਕੈਰੀ ਆਊਟ ਕਰਨ ਦਾ ਕੰਮ ਕਰਦੇ ਨੇ ਕੁਝ ਕੈਟਾਲਿਸਟਸ, ਕੁਝ ਚਲਾਉਣ ਵਾਸਤੇ ਚੀਜ਼ਾਂ ਚਾਹੀਦੀਆਂ, ਉਹਨਾਂ ਨੂੰ ਐਂਜ਼ਾਈਮਸ ਬੋਲਦੇ ਨੇ। All enzymes are proteins, protein ਤੋਂ ਹੀ ਬਣੇ ਹੁੰਦੇ ਆ।
ਤੀਸਰੀ ਫੰਕਸ਼ਨ ਪ੍ਰੋਟੀਨ ਦੀ ਮੇਨ ਲਾ ਲਓ ਐਗਜ਼ਾਮਪਲ ਟਰਾਂਸਪੋਰਟ ਦੀ। ਜਿਵੇਂ ਸਾਡੀ ਰੈੱਡ ਬਲੱਡ ਸੈੱਲਸ ਦੇ ਵਿੱਚ ਹੀਮੋਗਲੋਬਿਨ ਪਿਗਮੈਂਟ ਹੁੰਦਾ ਆ ਤੇ ਉਹ ਵੀ ਪ੍ਰੋਟੀਨ ਤੇ ਆਇਰਨ ਤੋਂ ਬਣਿਆ ਹੁੰਦਾ ਆ। ਤੇ ਹੀਮੋਗਲੋਬਿਨ ਦਾ ਕੰਮ ਕੀ ਆ? Transportation of oxygen. So protein building block ਵੀ ਆ, ਇਹ ਮੈਟਾਬੋਲਿਜ਼ਮ ਦੇ ਵਿੱਚ ਵੀ ਐਕਟਿਵ ਰੋਲ ਪਲੇ ਕਰਦਾ ਆ। ਬਾਡੀ ਦੀਆਂ ਜਿੰਨੀਆਂ ਬਾਇਓਕੈਮੀਕਲ ਰਿਐਕਸ਼ਨਸ ਆ, ਟਰਾਂਸਪੋਰਟ ਦਾ ਕੰਮ ਵੀ ਆ ਔਰ ਸਿਮਿਲਰਲੀ ਸੋ ਮੈਨੀ ਹੋਰ ਇਹਦੇ ਕੰਮ ਨੇ ਜਿਹੜੇ ਕਿ ਇਸ ਸਾਡੀ ਅੱਜ ਦੀ ਡਿਸਕਸ਼ਨ ਦੇ ਬਿਯੋਂਡ ਨੇ, ਉਹਨਾਂ ਨੂੰ ਡਿਸਕਸ ਕਰਨ ਦਾ ਬਹੁਤਾ ਲਾਭ ਨਹੀਂ। ਪ੍ਰੋਟੀਨ ਦਾ ਬਾਰੇ ਜਾਣਨਾ ਇਹ ਜ਼ਰੂਰੀ ਹੈ ਕਿ ਗੁੱਡ ਕੁਆਲਿਟੀ, ਅਸੀਂ ਆਮ ਹੀ ਕਹਿੰਦੇ ਆ ਕਿ ਗੁੱਡ ਕੁਆਲਿਟੀ, ਗੁੱਡ ਕੁਆਲਿਟੀ ਪ੍ਰੋਟੀਨ ਕੀ ਹੁੰਦਾ ਆ, ਉਹ ਜਾਣਨ ਲਈ ਪਹਿਲਾਂ ਇਹ ਸਮਝੋ ਕਿ ਪ੍ਰੋਟੀਨ ਲਗਭਗ 20 ਕੁ ਤਰ੍ਹਾਂ ਦੇ, ਹੁਣ ਵੈਸੇ 22 ਕਹਿਣ ਲੱਗ ਪਏ ਨੇ, ਬਟ ਬੇਸਿਕਲੀ 20 ਤਰ੍ਹਾਂ ਦੇ ਅਮਾਈਨੋ ਐਸਿਡਸ ਹੁੰਦੇ ਨੇ, ਐਮਾਈਨਸ, ਜਿਨ੍ਹਾਂ ਦੀਆਂ ਅਲੱਗ-ਅਲੱਗ ਸੀਕੁਐਂਸਿਸ ਤੋਂ ਬਣਿਆ ਆ। ਸੋ ਇਹ ਜਿਹੜੇ 20 ਅਮਾਈਨੋ ਐਸਿਡ ਆ ਨਾ, ਇਹਨਾਂ ਵਿੱਚੋਂ ਲਗਭਗ ਕਹਿ ਲਓ 7 ਤੋਂ ਲੈ ਕੇ 9 ਨੂੰ ਆਪਾਂ ਬੋਲਦੇ ਆ ਇਸੈਂਸ਼ੀਅਲ ਅਮਾਈਨੋ ਐਸਿਡਸ, ਜਿਹੜੇ ਕਿ ਸਾਡੀ ਬਾਡੀ ਖੁਦ ਮੈਨੂਫੈਕਚਰ ਨਹੀਂ ਕਰ ਸਕਦੀ ਤੇ ਬਾਹਰੋਂ ਡਾਈਟ ਤੋਂ ਹੀ ਆਉਣੇ ਚਾਹੀਦੇ ਨੇ, ਆਉਣੇ ਹੀ ਮਤਲਬ ਜ਼ਰੂਰੀ ਨੇ। ਤੇ ਬਾਕੀ ਦੇ ਹੈਗੇ ਨੇ ਨਾਨ ਇਸੈਂਸ਼ੀਅਲ, ਜਿਹੜੇ ਕਿ ਸਾਡੀ ਬਾਡੀ ਖੁਦ ਮੈਨੂਫੈਕਚਰ ਕਰ ਸਕਦੀ ਆ। ਕੁਝ ਹੁੰਦੇ ਨੇ ਕੰਡੀਸ਼ਨਲੀ ਇਸੈਂਸ਼ੀਅਲ, ਭਾਵ ਕਿ ਕੁਝ ਸਪੈਸ਼ਲ ਕੰਡੀਸ਼ਨਸ ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਵੱਧ ਜਾਂਦੀ ਆ ਤੇ ਜਿਹੜਾ ਬਾਡੀ ਦੀ ਮੈਨੂਫੈਕਚਰਿੰਗ ਕਪੈਸਿਟੀ ਆ, ਉਹਦੇ ਨਾਲ ਡਿਮਾਂਡ ਜਿਹੜੀ ਆ ਉਹ ਮੀਟ ਨਹੀਂ ਹੁੰਦੀ ਤੇ ਉਹਨਾਂ ਨੂੰ ਸਪੈਸ਼ਲ ਕੰਡੀਸ਼ਨਸ ਦੇ ਵਿੱਚ ਉਹਨਾਂ ਨੂੰ ਵੀ ਬਾਹਰੋਂ ਡਾਈਟ ਵਿੱਚ ਲੈਣਾ ਜ਼ਰੂਰੀ ਹੁੰਦਾ ਆ। ਸੋ ਹੋ ਗਏ ਇਸੈਂਸ਼ੀਅਲ ਅਮਾਈਨੋ ਐਸਿਡਸ, ਕੁਝ ਕੰਡੀਸ਼ਨਲੀ ਇਸੈਂਸ਼ੀਅਲ ਤੇ ਕੁਝ ਨਾਨ ਇਸੈਂਸ਼ੀਅਲ। ਸੋ ਗੁੱਡ ਪ੍ਰੋਟੀਨ ਉਹ ਹੁੰਦਾ ਆ ਕਿ ਜਿਹੜਾ ਸਾਰੇ ਇਸੈਂਸ਼ੀਅਲ ਅਮਾਈਨੋ ਐਸਿਡਸ ਸਪਲਾਈ ਕਰੇ। ਸੋ ਉਹ ਕਿਹੜੇ ਫੂਡ ਨੇ ਜਿਹਦੇ ਵਿੱਚ complete set of amino acids ਹੁੰਦਾ ਆ, ਖਾਸ ਕਰਕੇ ਸਾਰੇ ਦੇ ਸਾਰੇ ਇਸੈਂਸ਼ੀਅਲ ਅਮਾਈਨੋ ਐਸਿਡ ਹੁੰਦੇ ਨੇ, ਉਹ ਕਿਹੜੇ ਪ੍ਰੋਟੀਨ ਨੇ? ਦੇਖੋ, ਇਹਦੇ ਵਿੱਚ ਬਿਨਾਂ ਕਿਸੇ ਦੇ ਭਾਵਨਾਵਾਂ ਨੂੰ ਠੇਸ ਪਹੁੰਚਾਇਆਂ ਮੈਂ ਤੁਹਾਨੂੰ ਕਲੀਅਰ ਦੱਸਦਾ ਕਿ ਜਿਹੜਾ non vegetarian sources of protein ਨੇ, ਉਹ ਕੰਪਲੀਟ ਪ੍ਰੋਟੀਨ ਹੁੰਦੇ ਨੇ, ਜਿਸ ਤਰ੍ਹਾਂ ਐਗਸ ਨੇ, ਜਿਸ ਤਰ੍ਹਾਂ ਚਿਕਨ ਆ, ਜਿਸ ਤਰ੍ਹਾਂ ਫਿਸ਼ ਆ, ਜਿਸ ਤਰ੍ਹਾਂ ਮੀਟ ਆ, ਮਟਨ ਆ, ਲੈਂਬ ਆ। ਉਹਦੇ ਵਿੱਚ ਤੁਹਾਨੂੰ ਐਨੀਮਲ ਪ੍ਰੋਟੀਨ ਦੇ ਵਿੱਚ ਇੱਕ ਹੀ ਸੋਰਸ ਤੋਂ complete set of all essential 8 to 9 amino acids ਇੱਕ ਹੀ ਚੀਜ਼ ਵਿੱਚ ਮਿਲ ਜਾਂਦਾ ਆ। ਬਟ ਵੈਜੀਟੇਰੀਅਨ ਚੀਜ਼ਾਂ ਦੇ ਵਿੱਚ ਸਾਰੇ ਅਮਾਈਨੋ ਐਸਿਡਸ ਵੈਜੀਟੇਰੀਅਨ ਸੋਰਸਸ ਤੋਂ ਲੈਣਾ, ਉਹਦੇ ਵਾਸਤੇ ਕੀ ਕਰਨਾ ਪੈਂਦਾ ਆ ਕਿ ਕੰਬੀਨੇਸ਼ਨਸ ਬਣਾਉਣੀਆਂ ਪੈਂਦੀਆਂ ਨੇ। ਉਹ ਸਾਨੂੰ ਇੱਕ ਹੀ ਚੀਜ਼ ਤੋਂ, ਮੋਨੋਟਨਸ ਡਾਈਟ ਤੋਂ, ਜੇ ਅਸੀਂ ਇੱਕੋ ਤਰ੍ਹਾਂ ਦੀ ਡਾਈਟ ਲਈ ਜਾ ਰਹੇ ਹਾਂ ਕਿ ਫੋਰ ਐਗਜ਼ਾਮਪਲ ਲਗਾਤਾਰ ਕੋਈ ਦਾਲ ਨਾਲ ਫੁਲਕਾ ਹੀ ਖਾ ਰਿਹਾ ਆ, ਤਾਂ ਉਸ ਨੂੰ ਪੂਰੇ ਐਸੈਂਸ਼ੀਅਲ ਅਮਾਈਨੋ ਐਸਿਡ ਇੱਕ ਹੀ ਸੋਰਸ ਤੋਂ ਨਹੀਂ ਮਿਲਦੇ। ਉਹਦੇ ਲਈ ਫੂਡ ਦੀਆਂ ਕੰਬੀਨੇਸ਼ਨਸ ਜ਼ਰੂਰੀ ਨੇ। ਮੈਂ ਤੁਹਾਨੂੰ ਕੁਝ ਐਗਜ਼ਾਮਪਲ ਦੱਸ ਦੇਣਾ ਜਿਹੜਾ ਤੁਸੀਂ ਡੇਲੀ ਲਾਈਫ 'ਚ ਕਰ ਸਕਦੇ ਜੇ। ਜਿਵੇਂ ਮੰਨ ਲਓ ਮਾਵਾਂ ਦੀ ਦਾਲ ਬਣਾਈ ਆ ਤੇ ਨਾਲ ਤੁਸੀਂ ਸੁੱਕਾ ਸੁੱਕਾ ਮਟਰ ਪਨੀਰ ਬਣਾ ਲਿਆ, ਹਰੇ ਮਟਰ ਔਰ ਚੀਜ਼, ਔਰ ਉਸ ਨੂੰ ਤੁਸੀਂ ਹੋਲ ਵੀਟ ਜਾਂ ਮਿਕਸਡ ਗ੍ਰੇਨ ਦੀ ਰੋਟੀ ਨਾਲ ਖਾ ਲਿਆ। ਭਾਵ ਜਿਹਦੇ ਵਿੱਚ ਆਟਾ ਵੀ ਆ, ਜਿਹਦੇ ਵਿੱਚ ਵੇਸਣ ਵੀ ਆ, ਜਵਾਰ, ਬਾਜਰਾ, ਮੱਕੀ ਸਾਰਾ ਮਿਕਸ ਕਰਕੇ ਜੇ ਮਿਕਸਡ ਗ੍ਰੇਨ ਆਟਾ ਹੋਵੇ। ਸੋ ਇੱਕ ਐਗਜ਼ਾਮਪਲ ਹੋ ਗਈ ਕਿ ਮਾਵਾਂ ਦੀ ਦਾਲ ਨਾਲ ਤੁਸੀਂ ਬਣਾ ਲਈ ਮਟਰ ਪਨੀਰ ਦੀ ਸਬਜ਼ੀ। ਦੂਜੀ ਐਗਜ਼ਾਮਪਲ ਲੈ ਲਓ ਕਿ ਮੰਨ ਲਓ ਤੁਸੀਂ ਕਾਲੇ ਚਨੇ ਬਣਾਏ, ਕਾਲੇ ਛੋਲੇ, ਤੇ ਉਸ ਦੇ ਨਾਲ ਤੁਸੀਂ ਦਹੀਂ ਭੱਲੇ ਬਣਾ ਲਓ। ਹੁਣ ਭੱਲੇ ਕਿਹਦੇ ਤੋਂ ਬਣਦੇ ਨੇ? ਦਾਲ ਨੂੰ ਗ੍ਰਾਈਂਡ ਕਰਕੇ ਪਾਊਡਰ ਤੋਂ। ਤਾਂ ਦਹੀਂ ਹੋ ਗਿਆ, ਯੋਗਰਟ ਹੋ ਗਈ ਔਰ ਵਿੱਚ ਹੋ ਗਏ ਦਾਲ ਦੇ ਪਾਊਡਰ ਦੇ ਸਨੈਕਸ, ਇੱਕ ਤਰ੍ਹਾਂ ਭੱਲੇ, ਤਾਂ ਉਹ ਕੰਪਲੀਟ ਪ੍ਰੋਟੀਨ ਬਣ ਗਿਆ। ਉਸ ਨੂੰ ਤੁਸੀਂ ਰੋਟੀ ਨਾਲ ਖਾ ਲਿਆ, ਹੋਲ ਵੀਟ ਦੀ ਰੋਟੀ ਨਾਲ। ਤੀਜੀ ਐਗਜ਼ਾਮਪਲ ਲੈ ਲਓ, ਤੁਸੀਂ ਰਾਜਮਾ ਬਣਾਏ ਆ, ਰਾਜਮਾ ਚੌਲ ਖਾ ਰਹੇ ਹੋ, ਤਾਂ ਉਸ ਦੇ ਨਾਲ ਮਸ਼ਰੂਮ ਮਟਰ ਬਣਾ ਲਓ ਜਾਂ ਕੱਲਾ ਹੀ ਮਸ਼ਰੂਮਸ ਬਣਾ ਲਓ। ਔਰ ਬੱਚਾ ਜੇ ਥੋੜੇ ਜਿਹੇ ਚੌਲ ਖਾ ਲੇ ਰਾਜਮਾ ਨਾਲ ਔਰ ਇੱਕ ਡੇਢ ਦੋ ਰੋਟੀਆਂ ਖਾ ਲੇ ਮਸ਼ਰੂਮਸ ਦੀ ਸਬਜ਼ੀ ਨਾਲ, ਤਾਂ ਉਹ ਵੀ ਕੰਪਲੀਟ ਡਾਈਟ। ਮਤਲਬ ਵੈਜੀਟੇਰੀਅਨ ਸੋਰਸਸ ਤੋਂ ਵੀ ਸਭ ਕੁਝ ਮਿਲ ਜਾਂਦਾ ਆ। ਪਹਿਲੀ ਗੱਲ ਤੇ ਕਲੀਅਰ ਕਰ ਲਓ, ਐਸੀ ਕੋਈ ਗੱਲ ਨਹੀਂ ਆ ਕਿ ਨਾਨ ਵੈਜੀਟੇਰੀਅਨ ਖਾਣਾ ਹੀ ਪੈਣਾ ਆ, ਬਿਲਕੁਲ ਨਹੀਂ। ਸਿਰਫ ਉਹਦੇ ਲਈ ਥੋੜੀਆਂ ਕੰਬੀਨੇਸ਼ਨਸ ਬਣਾਉਣੀਆਂ ਪੈਂਦੀਆਂ ਨੇ, ਜਿਵੇਂ ਮੈਂ ਤੁਹਾਨੂੰ ਦੋ ਤਿੰਨ ਐਗਜ਼ਾਮਪਲਸ ਦੱਸੀਆਂ। ਸੋ ਉਹਦੇ ਨਾਲ ਸਾਰੇ ਐਸੈਂਸ਼ੀਅਲ ਅਮਾਈਨੋ ਐਸਿਡਸ ਕਵਰ ਹੋ ਜਾਂਦੇ ਨੇ, ਗੁੱਡ ਕੁਆਲਿਟੀ ਪ੍ਰੋਟੀਨ ਮਿਲ ਜਾਂਦਾ ਆ। ਅਗਲਾ ਡਾਈਟ ਦਾ ਆਸਪੈਕਟ ਆ ਜੀ ਮਿਨਰਲਸ। ਉਹਨਾਂ ਵਿੱਚ ਉਹਨਾਂ ਨੂੰ ਅਸੀਂ ਦੋ ਕਲਾਸਾਂ 'ਚ ਵੰਡ ਦਿੰਦੇ ਆ। ਇੱਕ ਮਿਨਰਲਸ ਉਹ ਜਿਹੜੀਆਂ ਬਹੁਤ ਜ਼ਿਆਦਾ ਮਾਤਰਾ 'ਚ ਚਾਹੀਦੀਆਂ ਨੇ, ਮੈਕਰੋ ਮਿਨਰਲਸ। ਇੱਕ ਉਹ ਜਿਹੜੀਆਂ ਬਹੁਤ ਘੱਟ ਮਾਤਰਾ 'ਚ ਚਾਹੀਦੀਆਂ ਨੇ। ਦੇਖੋ, ਇੱਥੇ ਗੱਲ ਸਮਝੋ ਕਿ ਜਦੋਂ ਤੁਸੀਂ ਮਕਾਨ ਬਣਾ ਰਹੇ ਹੋ ਜਾਂ ਕੋਈ ਵੀ ਚੀਜ਼ ਬਣਾ ਰਹੇ ਹੋ, ਮੰਨ ਲਓ ਤੁਸੀਂ ਚਿਕਨ ਕੜ੍ਹੀ ਬਣਾ ਰਹੇ ਹੋ ਘਰ, ਮੰਨ ਲਓ, ਚਲੋ ਚਿਕਨ ਕੜ੍ਹੀ ਦੀ ਐਗਜ਼ਾਮਪਲ ਲੈ ਲਓ, ਉਹਦੇ ਵਿੱਚ ਕੀ ਕੀ ਲੱਗਦਾ ਆ? ਕਿਲੋ ਡੇਢ ਚਿਕਨ ਲਾ ਲਓ, ਆਲਮੋਸਟ ਪੌਣਾ ਕਿਲੋ ਪਿਆਜ਼ ਲਾ ਲਓ, ਲਗਭਗ ਪਾਈਆ ਟਮਾਟਰ ਲਗਾ ਲਓ ਔਰ ਫਿਰ 100-100, 200 ਗ੍ਰਾਮ ਜਿੰਜਰ ਗਾਰਲਿਕ, ਲਸਣ ਅਦਰਕ ਲਾ ਲਓ। ਇਸ ਤੋਂ ਇਲਾਵਾ ਕੁਝ ਚੀਜ਼ਾਂ ਨੇ ਜਿਹੜਾ ਚਿਕਨ ਕੜ੍ਹੀ ਨੂੰ ਪਰਫੈਕਟ ਬਣਾਉਣ ਲਈ ਬੜੀ ਥੋੜੀ ਮਾਤਰਾ 'ਚ ਪੈਂਦੀਆਂ ਨੇ, ਜਿਵੇਂ ਕਾਲੀ ਮਿਰਚ ਜਾਂ ਕੋਈ ਮੋਟੀ ਇਲਾਇਚੀ ਪਾਉਂਦਾ ਆ, ਕੜ੍ਹੀ ਪੱਤਾ ਪਾਉਂਦਾ ਆ, ਔਰ ਇਸੇ ਤਰ੍ਹਾਂ ਹੀ ਕੁਝ ਹੋਰ ਹਰਬਸ ਹੋਣਗੀਆਂ ਜਿਹੜੀਆਂ ਮੈਂ ਨਹੀਂ ਦੱਸ ਸਕਦਾ ਤੁਹਾਨੂੰ, ਲੇਡੀਜ਼ ਨੂੰ ਬਿਹਤਰ ਪਤਾ, ਬੜੀ ਥੋੜੀ ਅਮਾਉਂਟ 'ਚ ਪੈਂਦੀਆਂ ਨੇ ਕੋਈ ਵੀ ਦਾਲ ਸਬਜ਼ੀ ਚੰਗੀ ਬਣਾਉਣ ਲਈ, ਬਟ ਉਸ ਤੋਂ ਬਿਨਾਂ ਉਹ ਚੀਜ਼ ਨਹੀਂ ਬਣਦੀ।
ਇਸੇ ਤਰ੍ਹਾਂ ਹੀ ਕੁਝ ਮਾਈਕਰੋ ਮਿਨਰਲਸ ਹੁੰਦੀਆਂ ਨੇ ਜਿਹੜੀਆਂ ਸਾਡੀ ਬਾਡੀ 'ਚ ਬੜੀ ਥੋੜੀ ਮਾਤਰਾ 'ਚ ਚਾਹੀਦੀਆਂ ਨੇ, ਬਟ ਉਹ ਵੀ ਸਾਡੀ ਸਟਰਕਚਰਲ ਇੰਟੈਗ੍ਰਿਟੀ ਲਈ, ਸਾਡੀ ਪ੍ਰੋਪਰ ਗਰੋਥ ਲਈ, ਕੰਪਲੀਟ ਗਰੋਥ ਲਈ, ਇਹ ਨਹੀਂ ਕਿ ਇਕੱਲੀ ਹਾਈਟ ਵਧ ਰਹੀ ਆ, ਸਾਡੇ ਬ੍ਰੇਨ ਦਾ, ਇੰਟੈਲੀਜੈਂਸ ਦਾ ਵੀ ਵਿਕਾਸ ਹੋ ਰਿਹਾ ਆ, ਸਾਡੀ ਬਾਡੀ ਦੀ ਤਾਕਤ ਵੀ ਵਧ ਰਹੀ ਆ, ਮਸਕੂਲਰ ਸਟਰੈਂਥ ਵੀ ਵਧ ਰਹੀ ਆ, ਸਾਡਾ ਡਾਈਜੈਸਟਿਵ ਸਿਸਟਮ ਵੀ ਸਟਰੋਂਗ ਹੋ ਰਿਹਾ ਆ। ਸੋ ਇੱਕ ਕੰਪਲੀਟ ਗਰੋਥ ਲਈ ਕੁਝ ਮਿਨਰਲਸ ਬੜੀ ਥੋੜੀ ਮਾਤਰਾ ਚਾਹੀਦੀਆਂ ਨੇ। ਪਹਿਲਾਂ ਗੱਲ ਕਰ ਲਈਏ ਮੈਕਰੋ ਮਿਨਰਲਸ ਦੀ, ਉਹ ਕਿਹੜੀਆਂ ਨੇ? ਉਹ ਤੁਹਾਨੂੰ ਸਭ ਨੂੰ ਪਤਾ ਹੀ ਆ, ਜਿਵੇਂ calcium, magnesium, potassium, phosphorus, sodium, iron ਔਰ ਮੈਂਗਨੀਜ਼। ਇਹ ਸਭ ਖੂਬ ਸਾਰੀ ਮਾਤਰਾ ਚਾਹੀਦੀਆਂ ਨੇ। ਕੈਲਸ਼ੀਅਮ ਖਾਸ ਕਰਕੇ, ਫਾਸਫੋਰਸ, ਮੈਗਨੀਸ਼ੀਅਮ ਵੀ। ਮੈਗਨੀਸ਼ੀਅਮ ਨਟਸ 'ਚ ਮਿਲਦਾ ਆ ਬਹੁਤ ਜ਼ਿਆਦਾ, ਐਲਮੰਡਸ ਦੇ ਵਿੱਚ, ਬਦਾਮਾਂ 'ਚ, ਅਖਰੋਟਾਂ 'ਚ। ਤਾਂ ਮੈਗਨੀਸ਼ੀਅਮ ਦਾ ਹੋਰ ਵੀ ਬੜੇ ਇੰਪੋਰਟੈਂਟ ਰੋਲ ਨੇ। Magnesium is the new wonder mineral of 20th, 21st century. 20th Century ਦੇ ਵਿੱਚ ਨਾ ਡਾਕਟਰਸ ਨੂੰ ਇੱਕ ਆਦਤ ਹੁੰਦੀ ਸੀਗੀ ਕਿ ਡਾਕਟਰਸ ਕੈਲਸ਼ੀਅਮ ਔਰ ਆਇਰਨ ਓਵਰ ਪ੍ਰੈਸਕ੍ਰਾਈਬ ਕਰਦੇ ਰਹੇ ਨੇ। Iron and calcium, they are the most over prescribed minerals of 20th century. ਲੋੜੋਂ ਵੱਧ ਲਿਖੇ ਜਾਂਦੇ ਨੇ। ਬਟ 21st sanctuary 'ਚ ਰੀਅਲਾਈਜੇਸ਼ਨ ਆਈ ਕਿ ਹੇ, ਮੈਗਨੀਸ਼ੀਅਮ ਬਹੁਤ ਇੰਪੋਰਟੈਂਟ ਆ, ਸਾਰਾ ਜ਼ੋਰ ਕੈਲਸ਼ੀਅਮ ਆਇਰਨ ਤੇ ਹੀ ਨਾ ਦੇਈ ਜਾਓ, ਕਿਉਂਕਿ ਮੈਗਨੀਸ਼ੀਅਮ ਸਾਡੀ ਬਲੱਡ ਸ਼ੂਗਰ ਔਰ ਬਲੱਡ ਪ੍ਰੈਸ਼ਰ ਦੀ ਰੈਗੂਲੇਸ਼ਨ ਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਆ। So magnesium is called the new wonder mineral of 21st century. ਤਾਂ ਔਰ ਰਹਿ ਗਏ ਤੁਹਾਡੇ ਫਾਸਫੋਰਸ ਵੀ ਬੋਨਸ ਲਈ ਰਿਕੁਆਇਰਡ ਆ ਔਰ ਆਇਰਨ ਤੁਹਾਡਾ ਹੀਮੋਗਲੋਬਿਨ ਬਣਾਉਣ ਲਈ ਚਾਹੀਦਾ ਆ। ਹੁਣ ਮਾਈਕਰੋ ਮਿਨਰਲ ਕਿਹੜੇ ਨੇ? Zinc, molybdenum, copper, selenium, iodine, chromium. Iodine ਸਾਡੇ ਥਾਇਰਾਇਡ ਗਲੈਂਡ ਦੀ ਫੰਕਸ਼ਨ ਲਈ ਬਹੁਤ ਜ਼ਰੂਰੀ ਆ। ਕ੍ਰੋਮੀਅਮ ਵੀ ਸ਼ੂਗਰ ਦੀ ਮੈਨੇਜਮੈਂਟ ਲਈ ਬਹੁਤ ਜ਼ਰੂਰੀ ਆ। ਸੋ ਗੁੱਡ ਕੁਆਲਿਟੀ ਪ੍ਰੋਟੀਨਸ ਹੋ ਗਏ, ਮਿਨਰਲਸ ਹੋ ਗਈਆਂ ਚਾਹੀਦੀਆਂ ਨੇ। ਇਸੇ ਤਰ੍ਹਾਂ ਹੀ ਵਾਈਟਾਮਿਨਸ ਚਾਹੀਦੇ ਨੇ। ਵਾਈਟਾਮਿਨਸ ਤੁਹਾਨੂੰ ਪਤਾ ਦੋ ਤਰ੍ਹਾਂ ਦੇ ਨੇ, ਵਾਟਰ ਸੋਲੂਬਲ, ਉਹਦੇ ਵਿੱਚ ਬੀ ਕੰਪਲੈਕਸ ਸਾਰਾ ਆ ਜਾਂਦਾ ਆ, B1, B2, B6 ਤੱਕ ਤੇ B12 ਔਰ ਵਿਟਾਮਿਨ C ਆ ਜਾਂਦਾ ਆ। ਇਹ ਪਾਣੀ 'ਚ ਘੁਲਣਸ਼ੀਲ ਨੇ, ਜਿਹੜੇ ਕਿ ਤੁਹਾਨੂੰ ਸੰਤਰਿਆਂ ਤੋਂ, ਕਿੰਨੂਆਂ ਤੋਂ, ਕੀਵੀਜ਼ ਤੋਂ, ਨਿੰਬੂ ਤੋਂ, ਅਮਰੂਦ ਤੋਂ, ਔਲੇ ਤੋਂ, ਇਹਨਾਂ ਸਭ ਤੋਂ ਖੂਬ ਸਾਰੀ, ਟੋਮੈਟੋਜ਼ ਤੋਂ ਮਿਲ ਜਾਂਦੇ ਨੇ। ਔਰ ਚਾਰ ਹੈਗੇ ਨੇ ਫੈਟ ਸੋਲੂਬਲ, ਮਤਲਬ ਫੈਟ 'ਚ ਘੁਲਣ ਵਾਲੇ vitamins, vitamin A, D, E and K।
ਉਹ ਤੁਹਾਨੂੰ ਮਿਲ ਜਾਂਦੇ ਨੇ ਐਗ ਦੇ ਯੈਲੋ ਪਾਰਟ ਤੋਂ, ਯੋਲਕ ਤੋਂ, ਬਟਰ ਤੋਂ, ਦੁੱਧ ਤੋਂ। ਦੁੱਧ 'ਚ ਖੂਬ ਸਾਰਾ ਵਿਟਾਮਿਨ ਏ ਹੁੰਦਾ ਆ। ਵਿਟਾਮਿਨ ਏ ਤੁਹਾਨੂੰ ਪਤਾ ਹੈ ਕਿ ਸਾਡੀ ਨਜ਼ਰ ਲਈ ਬਹੁਤ ਜ਼ਰੂਰੀ ਆ, ਸਾਡੀ ਨਾਈਟ ਵਿਜ਼ਨ ਲਈ। ਸੈਕੰਡਲੀ, ਵਿਟਾਮਿਨ ਏ ਨੂੰ ਐਂਟੀ ਇਨਫੈਕਟਿਵ ਵਿਟਾਮਿਨ ਵੀ ਕਿਹਾ ਜਾਂਦਾ ਆ, ਕਿਉਂਕਿ ਵਿਟਾਮਿਨ ਏ ਦੀ ਕਮੀ ਹੋਣ ਨਾਲ ਬੱਚੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਇਨਫੈਕਸ਼ਨਸ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਔਰ ਇਸੇ ਕਰਕੇ ਹੀ ਜਿਹੜਾ ਸਾਡਾ ਸਰਕਾਰ ਦਾ ਇਮਿਊਨਾਈਜੇਸ਼ਨ ਭਾਵ ਵੈਕਸੀਨੇਸ਼ਨ ਸ਼ੈਡਿਊਲ ਆ, ਜਿਹੜਾ ਕਿ ਟੀਕਾਕਰਨ ਆ, ਜਿਹੜਾ ਕਿ ਅਸੀਂ ਛੋਟੇ ਬੱਚਿਆਂ 'ਚ ਸਮੇਂ-ਸਮੇਂ ਤੇ ਟੀਕੇ ਲਾਉਂਦੇ ਆ ਪਹਿਲੇ 4-5 ਸਾਲ, ਉਹਦੇ ਵਿੱਚ ਵਿਟਾਮਿਨ ਏ ਦੀਆਂ ਡੋਜ਼ਸ ਵੀ 9-10 ਮਹੀਨਿਆਂ ਦੀ ਉਮਰ ਤੋਂ ਬਾਅਦ ਹਰ 6 ਮਹੀਨੇ ਬਾਅਦ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਵਿਟਾਮਿਨ ਏ ਬੱਚਿਆਂ ਨੂੰ ਪੇਟ ਦੀਆਂ, ਛਾਤੀ ਦੀਆਂ ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਤੋਂ ਬਚਾਉਂਦਾ ਆ। ਤੇ ਦੁੱਧ ਵਿੱਚ ਬਹੁਤ ਹੁੰਦਾ ਆ, ਲਿਵਰ 'ਚ ਬਹੁਤ ਹੁੰਦਾ, ਭਾਵ ਕਲੇਜੀ 'ਚ, ਮੁਰਗੇ ਦੀ ਕਲੇਜੀ, ਬੱਕਰੇ ਦੀ ਕਲੇਜੀ 'ਚ ਬਹੁਤ ਸਾਰੀ ਮਾਤਰਾ 'ਚ ਵਿਟਾਮਿਨ ਏ ਹੁੰਦਾ। Liver is the richest source of vitamin A. ਜਿਹੜੀ ਤੁਸੀਂ ਕਲੇਜੀ ਮੀਟ 'ਚ ਖਾਂਦੇ ਹੋ ਜਾਂ ਬੱਚੇ ਛੱਡ ਦਿੰਦੇ ਆ ਨਾ, ਉਹਦੇ 'ਚ ਨਿਰਾ ਹੀ ਵਿਟਾਮਿਨ ਏ ਹੁੰਦਾ ਆ। ਸੋ ਵਿਟਾਮਿਨਸ ਹੋ ਗਈਆਂ, ਮਿਨਰਲਸ ਹੋ ਗਏ ਔਰ ਹੋ ਗਿਆ ਤੁਹਾਡਾ ਪ੍ਰੋਟੀਨ ਤੇ ਗੁੱਡ ਕੁਆਲਿਟੀ ਫੈਟਸ। ਤੁਸੀਂ ਜਾਣਦੇ ਹੀ ਹੋ, ਓਲਿਵ ਆਇਲ, ਕੈਨੋਲਾ ਆਇਲ, ਸਰੋਂ ਦਾ ਤੇਲ, ਕੋਕੋਨਟ ਆਇਲ ਬਹੁਤ ਹੈਲਦੀ ਹੁੰਦਾ ਆ। ਔਰ ਥੋੜੀ ਮਾਤਰਾ ਦੇ ਵਿੱਚ ਸਾਨੂੰ ਸੈਚੂਰੇਟਿਡ ਫੈਟਸ ਵੀ ਚਾਹੀਦੀਆਂ ਨੇ। ਚਿਕਨਾਈ ਬਾਡੀ 'ਚ ਹੋਣਾ ਬਹੁਤ ਜ਼ਰੂਰੀ ਆ ਸਾਡੇ ਜੋੜਾਂ ਦੀ ਪ੍ਰੋਪਰ ਫੰਕਸ਼ਨਿੰਗ ਲਈ। ਔਰ ਦੂਸਰਾ, ਮੈਂ ਤੁਹਾਨੂੰ ਪਹਿਲੀ ਇੱਕ ਵੀਡੀਓ 'ਚ ਦੱਸ ਚੁੱਕਿਆ ਸ਼ੁਰੂਆਤ 'ਚ ਕਿ ਸਾਡਾ ਬ੍ਰੇਨ 60% ਤੋਂ ਉੱਪਰ ਫੈਟਸ ਦਾ ਹੀ ਬਣਿਆ ਆ। ਸੋ ਸਾਡੀ ਮੈਮਰੀ ਇੰਟੈਕਟ ਰਹੇ, ਬਚੀ ਰਹੇ, ਉਹਦੇ ਲਈ ਬਾਡੀ ਦਾ ਗੁੱਡ ਕੁਆਲਿਟੀ ਦੇ ਵਿੱਚ ਇੱਕ ਡੀਸੈਂਟ ਅਮਾਉਂਟ ਦੇ ਵਿੱਚ ਥੋੜਾ ਬਹੁਤ ਘਿਓ, ਆਇਲ ਔਰ ਫੈਟਸ ਲੈਣਾ ਬਹੁਤ ਜ਼ਰੂਰੀ ਆ। ਬਾਡੀ ਵਿੱਚ ਲੋੜ ਤੋਂ ਵੱਧ ਜੇ ਖੁਸ਼ਕੀ ਹੋ ਜੇ, ਚਿਕਨਾਈ ਘਟ ਜੇ, ਤਾਂ ਜੋੜਾਂ ਦੀਆਂ ਪ੍ਰੋਬਲਮ, ਮੈਮਰੀ ਲਾਸ ਔਰ ਨਰਵਸ ਬ੍ਰੇਕਡਾਊਨ ਵੀ ਹੋ ਸਕਦਾ ਆ। ਜੇ ਅਸੀਂ ਬਾਡੀ ਆਪਣੀ ਬਿਲਕੁਲ ਡਰਾਈ ਕਰ ਲਈ ਆ ਕਿ ਫੈਟ ਔਰ ਕੋਲੇਸਟ੍ਰੋਲ ਤੋਂ ਬਚਣ ਲਈ ਘਿਓ ਬਿਲਕੁਲ ਬੰਦ ਕਰ ਦਿੱਤਾ ਆ, ਆਇਲ ਬਿਲਕੁਲ ਬੰਦ ਕਰ ਦਿੱਤੇ ਨੇ, ਜਿਹੜੇ ਆਪਣੀ ਬਾਡੀ ਨੂੰ ਦਿਲ ਦੀਆਂ ਰੋਗਾਂ ਤੋਂ ਬਚਣ ਲਈ ਬਿਲਕੁਲ ਡਰਾਈ ਅਪ ਕਰ ਦਿੰਦੇ ਆ ਨਾ ਕਿ ਫੈਟਸ ਬਿਲਕੁਲ ਬੰਦ ਔਰ ਉੱਪਰੋਂ ਸਟੈਟਿਨਸ ਲੈ ਰਹੇ ਨੇ, ਐਟੋਰਵਾਸਟੈਟਿਨ, ਭਾਵ ਖੂਨ ਪਤਲੇ ਵਾਲੀਆਂ ਦਵਾਈਆਂ, ਉਹਨਾਂ ਵਿੱਚ ਤੁਸੀਂ ਦੇਖੋ ਜੋੜਾਂ ਦੀ ਪ੍ਰੋਬਲਮ ਆ ਸਕਦੀ ਆ, ਮੈਮਰੀ ਲਾਸ ਦੀ ਪ੍ਰੋਬਲਮ ਆ ਸਕਦੀ ਆ।
ਇਸ ਤੋਂ ਅੱਗੇ ਚਾਹੀਦੇ ਨੇ ਸਾਨੂੰ ਚੰਗੇ ਕਾਰਬੋਹਾਈਡਰੇਟ, ਕੰਪਲੈਕਸ ਕਾਰਬੋਹਾਈਡਰੇਟ, ਜਿਵੇਂ ਆਲੂ ਦੀ ਜਗ੍ਹਾ ਮਿੱਠਾ ਆਲੂ ਹੋ ਜੇ, ਜਿੱਦਾਂ ਸ਼ੱਕਰਕੰਦੀ, ਉਹ ਬਹੁਤ ਗੁੱਡ ਕੁਆਲਿਟੀ ਦਾ ਕਾਰਬੋਹਾਈਡਰੇਟ ਆ। ਮਿਕਸਡ ਗ੍ਰੇਨਸ ਹੋ ਜਾਣ, ਉਹ ਬੈਟਰ ਕਾਰਬੋਹਾਈਡਰੇਟ ਨੇ। ਸੋ ਉਹਨਾਂ ਦੀ ਵੀ ਬਾਡੀ ਨੂੰ ਬਹੁਤ ਜ਼ਰੂਰਤ ਆ ਔਰ ਖੂਬ ਸਾਰਾ ਪਾਣੀ ਚਾਹੀਦਾ ਆ। ਸੋ ਇਹ ਕੰਪਲੀਟ ਡਾਈਟ ਹੋ ਜਾਂਦੀ ਆ। ਹੁਣ ਗੱਲ ਕਰਦੇ ਆ, ਐਕਚੁਅਲੀ ਵੀਡੀਓ ਆਲਰੇਡੀ ਕਾਫੀ ਲੰਬੀ ਹੋ ਚੁੱਕੀ ਆ। ਚਲੋ ਮੈਂ ਅਗਲੇ ਪਾਰਟ ਦੇ ਵਿੱਚ ਗੱਲ ਕਰਦਾ ਆ ਕਿ ਡਾਈਟ ਨੂੰ ਕੰਬਾਈਨ ਕਿਵੇਂ ਕਰਨਾ ਆ। ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਆ, ਆਲਰੇਡੀ ਬਹੁਤ ਲੰਬੀ ਹੋ ਚੁੱਕੀ ਆ। ਇਹਦਾ ਇੱਕ ਹੋਰ ਪਾਰਟ ਬਣਾ ਲੈਂਦੇ ਆ, ਜਸਟ ਵੇਟ ਕਰੋ ਤੁਸੀਂ।